ਕੀ ਕਹਦਾ ਪੰਜਾਬ ਚ ਲਿਆਉਣ ਦੀ ਗੱਲ ਕੀਤੀ ਹੈ ਜਾਂ ਰਿਹਾਈ ਦੀ ਮੰਗ ਕੀਤੀ ਹੈ ਜੀ ਨਹੀਂ ਪੰਜਾਬ ਚ ਲਿਆਉਂਦੀ ਹੈ ਜੀ ਪੰਜਾਬ ਚ ਹਾਂ ਜੀ ਅਸੀਂ ਮੰਗ ਕੀਤੀ ਸਾਡੇ ਬੱਚਿਆਂ 16 17 ਦਿਨੋਂ ਜਿਹੜੇ ਭੁੱਖ ਹੜਤਾਲ ਦੇ ਬੈਠਿਆਂ ਨੂੰ ਤੁਸੀਂ ਦੀ ਇਹ ਮੰਗ ਕੀਤੀ ਵੀ ਤੁਹਾਡੇ ਤਾਂ ਸਾਡੀ ਪਹੁੰਚ ਸਾਡੀ ਹੋਰ ਤਾਂ ਕਿਸੇ ਤੱਕ ਪਹੁੰਚ ਨਹੀਂ ਹੈਗੀ ਤੇ ਉਹਨਾਂ ਹੁਣ ਯਕੀਨ ਦਵਾਇਆ ਹੈ ਵੀ ਅਸੀਂ ਵੀ ਆਦੀ ਮੀਟਿੰਗ ਕਰਕੇ ਤੇ ਖੇਤੀ ਤੋਂ ਖੇਤੀ ਤੋਂ ਡਾਲ ਕਰਾਉਣ ਦੀ ਬਿਜਤਨ ਕਰਾਂਗੇ ਕਿਸ ਤਰ੍ਹਾਂ ਇਹ ਤੇ ਸਰਕਾਰਾਂ ਦੇ ਵਰਤਾਰੇ ਨੂੰ 16-17 ਦਿਨਾਂ ਤੋਂ ਉੱਥੇ ਹੋ ਕੇ ਭੁਖੜਤਾਲ ਨੂੰ ਇੱਕ ਹਫ਼ਤੇ ਤੋਂ ਬਾਅਦ ਇੱਥੇ ਹੋ ਗਿਆ ਹਲੇ ਤੱਕ ਸਰਕਾਰ ਨੇ ਕੋਈ ਸੰਜੀਦਗੀ ਨਹੀਂ ਦਿਖਾਈ ਨਹੀਂ ਸਰਕਾਰ ਨੇ ਕੋਈ ਨਹੀਂ ਵਿਖਾਈ ਸਰਕਾਰਾਂ ਮਾੜੀਆਂ ਨੇ ਨਾ ਤਾਂ ਕੇ ਸਾਡੇ ਤੋਂ ਪੁੱਛਿਆ ਵੀ ਨਹੀਂ ਕਿ ਤੁਸੀਂ ਬਈ ਨਿੱਕੇ ਮੂਟੇ ਮਨਿੰਦੇ ਨਹੀਂ ਸਾਨੂੰ ਪੁੱਛਿਆ ਵੀ ਕਿਸੇ ਵੀ ਕੋਈ ਪਹਿਲ ਕੀਤੀ ਗਈ ਤੁਹਾਡਾ ਮੁਲਾਕਾਤ ਦੀ ਤੁਹਾਨੂੰ ਮਨਾਉਣ ਦੀ ਤੁਹਾਨੂੰ ਭੁਖੜਤਾਲ ਖਤਮ ਕਰਨ ਦੀ ਸਰਕਾਰ ਵੱਲੋਂ ਕੋਈ ਯਤਨ ਕੀਤਾ ਗਿਆ ਨਹੀਂ ਸਾਨੂੰ ਅਜੇ ਕੋਈ ਯਤਨ ਨਹੀਂ ਕੀਤਾ ਗਿਆ ਭੁਖੜਤਾਲ ਬੇ ਮਟਾਉਂਦੀ ਕੋਈ ਨਹੀਂ ਸਾਡੇ ਕੋ ਕੋਈ ਨਹੀਂ ਆਇਆ ਸੱਚ ਜਦੋਂ ਗੱਲ ਹੋਈ ਆ ਚੰਗਾ ਨਾਲ ਕੀ ਹਾਲਾਤ ਉਹਨਾਂ ਦੇ ਡਬੂਗੜ ਜਿਹੜੇ ਤਿੰਨ ਸਿੰਘ ਨੇ ਉਹ ਤਾਂ ਸਾਡੇ ਬਹੁਤ ਹੀ ਮਾੜੀ ਹਾਲਤ ਵਿੱਚ ਹੋਏ ਪਏ ਨੇ ਇਸ ਟਾਈਮ ਤੇ ਦੂਜੇ ਥੋੜੇ ਜਿਹਾ ਜੇ ਸਾਗ ਦੇ ਨੇ ਵੀ ਦੂਜੇ ਥੋੜੇ ਠੀਕ ਨੇ ਤੇ ਤਿੰਨ ਸਾਡੇ ਜਿਹੜੇ ਨੇ ਉਹ ਤਾਂ ਬਹੁਤ ਹੀ ਜ਼ਿਆਦੀ ਹੋਏ ਪਏ ਨੇ ਨਾ ਬਹੁਤ ਹੀ ਜ਼ਿਆਦੀ ਤੇ ਲੈ ਵੇ ਪਏ ਨੇ ਪਰ ਜੇ ਇਹੀ ਲਾਫੇ ਤੇ ਸਿਹਤ ਵਿਗੜਦੀ ਜਾਊਗੀ ਕਿ ਸਾਰਿਆਂ ਨੇ ਪੋਸਟ ਲਾ ਸਕੀ ਦੂਜਿਆਂ ਵਿੱਚ ਆਸਾ ਇੱਕ ਕੇਸ ਦਾ 8 ਕਿਲੋ ਕੇਸ ਦਾ 10 ਕਿਲੋ ਕੇਸ ਦਾ 5 ਕਿਲੋ ਸਾਰਿਆਂ ਦੇ ਭਾਰ ਘਟ ਗਏ ਨੇ ਤੇ ਨਾ ਬੰਦਿਆਂ ਦੀ ਜਾਨੀ ਸਾਨੂੰ ਸਮੱਸਿਆ ਆ ਗਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਸਾਡੀ ਸਭ ਤੋਂ ਸੁਰਮੌਰ ਸੰਸਥਾ ਹੈਗੀ ਅਕਾਲ ਤਖਤ ਸਾਹਿਬ ਅਸੀਂ ਉਹਨਾਂ ਨੂੰ ਪਹਿਲਾਂ ਵੀ ਬੇਨਤੀ ਕੀਤੀ ਅੱਜ ਦੁਬਾਰਾ ਸਾਰੇ ਪਰਿਵਾਰ ਆਣ ਕੇ ਤੇ ਬੇਨਤੀ ਕੀਤੀ ਆ ਕਿ ਤੁਸੀਂ ਕੋਈ ਇਹਨੂੰ ਡਿਲੇ ਨਾ ਕਰੋ ਕੋਈ ਸਖਤ ਫੈਸਲਾ ਲਓ ਤਾਂ ਕਿ ਸਰਕਾਰ ਦੇ ਕੰਨਾਂ ਤੱਕ ਕੋਈ ਆਵਾਜ਼ ਪਹੁੰਚੇ ਕਿਉਂਕਿ ਸਰਕਾਰ ਤੇ ਇੰਨੀ ਮਕਾਰੀ ਹੋ ਚੁੱਕੀ ਆ ਕਿ ਉਹਨਾਂ ਨੂੰ ਪਤਾ ਨਹੀਂ ਕੋਈ ਦੁੱਖ ਦਰਦ ਹੈ ਹੀ ਨਹੀਂ ਆ ਕਿ ਕਿਤੇ ਆ ਕੇ ਅਸੀਂ ਕੋਈ ਗੱਲ ਕਰੀਏ ਕੋ ਦਾ ਕੋ ਹੱਲ ਕੱਢਣ ਦੀ ਕੋਸ਼ਿਸ਼ ਕਰੀਏ ਔਰ ਸਰਕਾਰ ਦਾ ਛੋਟੇ ਤੋਂ ਵੱਡੇ ਤੱਕ ਕੋਈ ਨਮਾਇਦਾ ਸਾਡੇ ਕੋਲ ਪਹੁੰਚਿਆ ਨਹੀਂ ਹੈਗਾ ਤੇ ਅਸੀਂ ਤੁਹਾਨੂੰ ਦੱਸਿਆ ਕਿ ਆਪਣੀ ਸਿਕ ਕੌਮਦੀ ਤੇ ਮੇਨ ਪਹੁੰਚ ਜਿੱਥੋਂ ਤੱਕ ਹੁੰਦੀ ਆ ਇਹਨਾਂ ਨੂੰ ਕਿਹਾ ਕਿ ਤੁਸੀਂ ਸਰਕਾਰ ਲਈ ਆਪਣੇ ਲੋਕਾਂ ਨੂੰ ਤੇ ਕੁਝ ਜਥੇਬੰਦੀਆਂ ਨੂੰ ਕੁਝ ਅਦਾ ਦਿਓ ਕੋਈ ਨਾ ਕੋਈ ਰੋਜ਼ ਮਾਰਚ ਕਰਦਾ ਕੋਈ ਸਖਤ ਕੋਈ ਕਰੋ ਕੋਈ ਪ੍ਰੋਗਰਾਮ ਤੇ ਤਾਂ ਕਿ ਉਹਨਾਂ ਨੂੰ ਕੋਈ ਪਤਾ ਲੱਗੇ ਪਹਿਲੇ ਗਰੇਸ ਖਤਰ ਨਾਲ ਗੱਲ ਹੋਈ ਸੀ ਕਿ ਉਸ ਤੋਂ ਬਾਅਦ ਕਿਸੇ ਹੋਰ ਨੁਮਾਇੰਦੇ ਨਾਲ ਗੱਲ ਹੋਣੀ ਨਹੀਂ ਉਹ ਸਾਨੂੰ ਕਿਹਾ ਗਿਆ ਸੀਗਾ ਸੀਪੀ ਅੰਮ੍ਰਿਤਸਰ ਵੱਲੋਂ ਕਿ ਤੁਹਾਡੀ ਹੌਮ ਸੈਕਟਰੀ ਨਾਲ ਮੀਟਿੰਗ ਕਰਾਵਾਂਗੇ ਪਰ ਸਾਨੂੰ ਉੱਥੇ ਜਾ ਕੇ ਪਤਾ ਲੱਗਾ ਕਿ ਜੁਆਇੰਟ ਫੈਕਟਰੀ ਹੀ ਜੋ ਪੀਸੀ ਅਧਿਕਾਰੀ ਉਹਦੇ ਨਾਲ ਸਾਡੀ ਮੁਲਾਕਾਤ ਹੋਈ ਹੈ ਉਹਨਾਂ ਨੇ ਉਹਨਾਂ ਨੇ ਸਾਨੂੰ ਇਹੀ ਪੜ ਪੜ ਕੇ ਦੱਸੀ ਗਏ ਆ ਕਿ ਕਾਨੂੰਨ ਦੇ ਤਹਿਤ ਇਦਾਂ ਵੈਦਾਂ ਹੈਗਾ ਕਾਨੂੰਨ ਦਾ ਚਲੋ ਸਾਨੂੰ ਜਿੰਨਾ ਕੁ ਜਾਣਕਾਰੀ ਆ ਅਸੀਂ ਤਾਂ ਤੁਹਾਨੂੰ ਕੋਈ ਜ਼ਿਆਦਾ ਮੰਗ ਨਹੀਂ ਕਰਦੇ ਅਸੀਂ ਤਾਂ ਕਹਿੰਦੇ ਆ ਕਿ 18 ਤਰੀਕ ਤੋਂ ਤੁਸੀਂ ਕਹਿੰਦੇ ਵੀ ਸ਼ਿਫਟ ਹੋਣੇ ਸ਼ੁਰੂ ਹੋਣੇ ਅਦਰ ਜਿਹਨੇ ਉੱਥੇ ਡਿਬਰੂਗੜ ਜੇਲ੍ਹ ਦੇ ਵਿੱਚ ਬੰਦ ਵਾ ਤੇ ਤੁਸੀਂ ਉਹਨਾਂ ਨੂੰ ਦੋ ਉੱਤੇ ਪਹਿਲਾਂ ਇੱਥੇ ਲੈ ਆਉਂਗੇ ਤਾਂ ਕਿ ਜਿਹੜੀ ਉਹਨਾਂ ਦੀ ਭੁੱਖੜ ਤਾਂ ਆ ਜਿਹੜੀ ਉਹਨਾਂ ਅਰਦਾਸ ਕੀਤੀ ਹੋਈ ਆ ਉਹਦੇ ਵਿੱਚ ਉਹਨਾਂ ਨੂੰ ਕਾਮਯਾਬ ਸੁਪਾ ਸਰਕਾਰ ਦੀ ਮਨਸ਼ਾ ਕੀ ਲੱਗਦੀ ਹੈ ਸੂਬਾ ਸਰਕਾਰ ਦਾ ਤੇ ਕੋਈ ਪਤਾ ਨਹੀਂ ਕਿ ਉਹਨਾਂ ਨੇ ਕੋਈ ਇਹੋ ਜੀ ਸਰਕਾਰ ਹੈ ਕਿ ਜਿਹੜੀ ਮੇਰਾ ਕੱਲ ਰਾਤ ਨੂੰ ਲੇਟ ਸੌਂਦੀ ਆ ਤੇ ਸਵੇਰੇ ਉੱਠਦੀ ਨਹੀਂ ਆ ਜੇ ਕੋਈ ਬੰਦਾ ਟਾਈਮ ਨਾਲ ਉੱਠਦਾ ਉਹਨੂੰ ਪਤਾ ਲੱਗਦਾ ਤੇ ਉਹਨੂੰ ਪਤਾ ਲੱਗਦਾ ਪੰਜਾਬ ਦੇ ਕੀ ਹਜ਼ਾਰ ਲੋਕਾਂ ਨੇ ਜਿਹੜਾ ਚੁਣਿਆ ਵਾ ਕਾਦੇ ਵਾਸਤੇ ਚੁਣਿਆ ਲੋਕਾਂ ਦੀ ਦੁੱਖ ਦਰਦ ਵਾਸਤੇ ਕਿ ਆਪਣੀਆਂ ਮਸ਼ਹੂਰੀਆਂ ਕਰਨ ਵਾਸਤੇ ਕਦੀ ਜਹਾਜ਼ ਤੇ ਚੜੇ ਤੇ ਦਿੱਲੀ ਚੜ ਕੇ ਤੇ ਦਿੱਲੀੋਂ ਗੁਜਰਾਤ ਚਲੇ ਗਏ ਕੋਈ ਪਹਿਲਕਦਮੀ ਕਿਸੇ ਨਾਲ ਕੋਈ ਨੁਮਾਇੰਦਾ ਸਰਕਾਰ ਦਾ ਕੋਈ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈ ਸਾਡੇ ਕੋਲ ਕਿਸੇ ਦੇ ਬਚਾ ਰਿਹਾ ਵਰਤਾਰਾ ਤਾਂ ਆਪ ਸਭ ਦੇ ਸਾਹਮਣੇ ਹੀ ਹੈ ਸਾਰੇ ਉਥੇ ਸਿੰਘ ਪੁਖੜਤਾਲ ਨਿੱਤੇ ਨੇ ਇੱਥੇ ਪਰਿਵਾਰ ਸਾਰੇ ਪੁਖੜਤਾਲ ਤੇ ਬੈਠੇ ਆ ਸਰਕਾਰਾਂ ਨੂੰ ਕੋਈ ਫਰਕ ਹੀ ਨਹੀਂ ਪੈ ਰਿਹਾ ਕੋਈ ਨੁਮਾਇੰਦਾ ਅੱਜ ਤੱਕ ਪੁੱਛਣ ਵੀ ਨਹੀਂ ਆਇਆ ਕਿਸੇ ਨੂੰ ਵੀ ਜਾਂ ਇਸ ਨੂੰ ਮਸਲੇ ਨੂੰ ਕਿੱਦਾਂ ਸੁਲਝਾਇਆ ਜਾਏ ਕੋਈ ਪਹਿਲ ਕੀਤੀ ਗਈ ਕਿਸੇ ਵੱਲੋਂ ਕੋਈ ਪਹਿਲ ਦੀ ਕਿਰਿਆ ਮਸਲਾ ਕਿੱਦਾਂ ਹੱਲ ਹੋਊਗਾ ਹਮ ਸਾਡੇ ਸਰਮੌਰ ਜਥੇਦਾਰ ਸਾਹਿਬ ਨੇ ਸਾਰੇ ਪਰਿਵਾਰ ਉਹਨਾਂ ਨੂੰ ਬੇਨਤੀ ਕਰਨ ਆਏ ਸੀ ਕਿ ਆਪ ਇਹਦੇ ਚ ਦੇਖੋ ਸਿੰਘਾਂ ਨੂੰ ਕੱਲ ਨੂੰ ਕਿਸੇ ਸਿੰਘ ਦਾ ਨੁਕਸਾਨ ਹੋ ਜਾਏਗਾ ਉਹਦੇ ਬਾਅਦ ਕੁਝ ਕੀਤਾ ਜਾਏਗਾ ਉਸ ਤੋਂ ਪਹਿਲਾਂ ਇਸ ਨੂੰ ਕਿਸ ਤਰ੍ਹਾਂ ਸੁਲਝਾਇਆ ਜਾਵੇ ਮਸਲੇ ਨੂੰ ਤੁਸੀਂ ਸੰਗਤਾਂ ਨੂੰ ਕੀ ਅਪੀਲ ਕਰਦੇ ਕਿ ਸਾਰਾ ਹਰਿਪ੍ਰਿਸਟਰੀਟ ਤੇ ਵੀ ਘਰਨੇ ਦੇ ਬੈਠੇ ਹੁੰਦੇ ਉੱਪਰ ਵੀ ਜੇਨ ਚ ਬੈਠੇ ਹੋਏ ਨੇ ਸੰਗਤਾਂ ਨੂੰ ਇਹ ਹੀ ਅਪੀਲ ਹੈ ਜੋ ਸਾਡੇ ਨਾਲ ਅੱਜ ਹੋ ਰਿਹਾ ਕੱਲ ਉਹਨਾਂ ਨਾਲ ਵੀ ਹੋਣਾ ਤੋ ਸਾਰੇ ਇਕਜੁੱਟ ਹੋ ਕੇ ਆ ਕੇ ਇੱਥੇ ਮੋਰਚੇ ਤੇ ਬੈਠੋ ਸਰਕਾਰਾਂ ਥੋੜੀਆਂ ਉਹਨਾਂ ਦੇ ਕੰਨਾਂ 'ਚ ਆਵਾਜ਼ ਪਹੁੰਚੇ ਕਿ ਲੋਕ ਵੀ ਇਹਨਾਂ ਦੇ ਨਾਲ ਨੇ ਇਹਨਾਂ ਦੇ ਮਸਲੇ ਤੇ ਆ ਕੇ ਸਰਕਾਰਾਂ ਕੁਝ ਹੱਲ ਕੱਢਣ ਉਹਦਾ ਤੁਹਾਡੀ ਗੱਲ ਹੋਈ ਜੀ ਹਾਂਜੀ ਉਹਨਾਂ ਦਾ ਆਂਦਾ ਹੈ ਰੋਜ਼ ਫੋਨ 2-4 ਮਿੰਟ ਕਰਾਉਂਦੇ ਕਿਉਂਕਿ ਸਾਰਿਆਂ ਦੀ ਸਿਹਤ ਬਹੁਤ ਮਾੜੀ ਹੈ ਤਾਂ ਉਹਨਾਂ ਨੂੰ ਜੇਲ੍ਹ ਪ੍ਰਸ਼ਾਸਨ ਆਸਾਂ ਵਾਲੇ ਨੇ ਤੋ ਇੱਥੇ ਪੰਜਾਬ ਸਰਕਾਰ ਨੂੰ ਕਿੰਨੀ ਵਾਰੀ ਉਹਨਾਂ ਨੇ ਕਿਹਾ ਕਿ ਚਿੱਠੀਆਂ ਲਿਖ ਕੇ ਬੋਲੇ ਕਿ ਸਾਰਿਆਂ ਦੀ ਸਿਹਤ ਬਹੁਤ ਮਾੜੀ ਹੈ ਕੱਲ ਨੂੰ ਕਿਸੇ ਨੂੰ ਵੀ ਕੁਝ ਹੋ ਜਾਂਦਾ ਤਾਂ ਉਹਦੇ ਲਈ ਪੰਜਾਬ ਪ੍ਰਸ਼ਾਸਨ ਜੋ ਜੇਲ ਹੈ ਉਹੀ ਜ਼ਿੰਮੇਵਾਰ ਹੋਏਗਾ ਲੇਕਿਨ ਹਾਲੇ ਪੰਜਾਬ ਪ੍ਰਸ਼ਾਸਨ ਸਰਕਾਰਾਂ ਵੱਲੋਂ ਕੋਈ ਵੀ ਉਹਨਾਂ ਦੀ ਬਾਰ ਬਾਰ ਅਸਮ ਜੇਲ ਵੱਲੋਂ ਕਹਿਣ ਦੇ ਬਾਵਜੂਦ ਵੀ ਕੋਈ ਵੀ ਕਦਮ ਨਹੀਂ ਉਠਾਇਆ ਗਿਆ ਅੰਦੇ ਕੀ ਕਰ ਰਹੀ ਹੈ ਬਿਲਕੁਲ ਅੰਦੇ ਸਾਹਮਣੇ ਹੀ ਹੈ ਬਿਲਕੁਲ ਅੰਦੇ ਕੀ ਕੋਈ ਨੁਮਾਇੰਦਾ ਨਹੀਂ ਆ ਰਿਹਾ ਨਾ ਉੱਥੇ ਉਹਨਾਂ ਕੋਲ ਕੋਈ ਪਹੁੰਚ ਆ ਰਹੀ ਹੈ ਕਿ ਕਿਸ ਤਰੀਕੇ ਨਾਲ ਇਸ ਮਸਲੇ ਨੂੰ ਹੱਲ ਕੀਤਾ ਜਾਏ ਮੁਲਾਕਤ ਕਰਕੇ ਆਏ ਹਾਂ ਹਾਂ ਜੀ ਜਦੋਂ ਮੈਨੂੰ ਪਤਾ ਲੱਗਿਆ ਸੀ ਕਿ ਕਲਸੀ ਸਾਹਿਬ ਉਹ ਸਾਰੇ ਸਿੰਘਾਂ ਨੇ ਪਕੜ ਤਾਲ ਰੱਖੀਆ ਉਦੋਂ ਮੈਂ ਗਈ ਸੀ ਹਫਤਾ ਹੋ ਗਿਆ ਮੈਨੂੰ ਉਦੋਂ ਉਹਨਾਂ ਨਾਲ ਮੁਲਾਕਾਤ ਕਰਕੇ ਆਈ ਉਹਨਾਂ ਨੇ ਸਾਰਾ ਵਰਤਾਰਾ ਦੱਸਿਆ ਕਿ ਅੰਦਰ ਕੀ ਹੋਇਆ ਕਿਦਾਂ ਤੇ ਉਹਦਾ ਹਫਤਾ ਹੋ ਗਿਆ ਮੈਨੂੰ ਉਹਨਾਂ ਨੂੰ ਮੁਲਾਕਾਤ ਕੀਤੀ ਹੋਈ ਮੇਰਾ ਅੰਦਰਿੰਦਰ ਕੌਰ ਬਿਸਿਸ ਦਲਜੀਤ ਕਲਸੀ